ਲਵਾਂਗੇ, ਸਿੰਘ ਸਾਹਿਬਾਨ ਨੂੰ ਦੇ ਲੈਣ ਦਿਓ ਦਸਤਾਰਾਂ। ਉਸ ਤੋਂ ਬਾਅਦ ਹਾਂਜੀ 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 ਬਾਬਾ ਜੀ। ਬਾਬਾ ਜੋਗਾ ਸਿੰਘ ਤੋਂ ਬਾਅਦ ਪਹਿਲਾਂ ਬਾਬਾ ਜੀ। ਆ ਕਰ ਲੈ ਸਿੰਘ ਸਾਹਿਬ ਜੀ ਕਰਦੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਬਲਬੀਰ ਸਿੰਘ ਜੀ, ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ, ਬਾਬਾ ਅਵਤਾਰ ਸਿੰਘ ਜੀ ਮੁਖੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ, ਬਾਬਾ ਗੁਰਦੇਵ ਸਿੰਘ ਜੀ ਮੁਖੀ ਤਰਨਾ ਦਲ। ਇਹਨਾਂ ਦੇ ਨਾਲ ਹਾਂਜੀ ਹਾਂਜੀ ਕਰੀ ਚੱਲੋ ਨਾ, ਉੱਥੇ ਜਾਓ ਉੱਪਰ। ਬਾਬਾ ਨਾਗਰ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਨਿਹਾਲ ਸਿੰਘ ਜੀ ਵੱਲੋਂ ਬਾਬਾ ਨਾਗਰ ਸਿੰਘ ਜੀ, ਉਹ ਕਹਿਤਾ ਨਾਂ ਲੈ ਬਾਬਾ ਨਿਹਾਲ ਸਿੰਘ ਜੀ ਵੱਲੋਂ, ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ, ਬਾਬਾ ਕਾਲਾ ਸਿੰਘ ਜੀ ਨਾਨਕਸਰ ਕਲੇਰਾ ਤੋਂ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਮਹਿੰਦਰ। ਇੱਕ ਮਿੰਟ ਜੀ ਭਾਈ ਸਾਹਿਬ, ਐ ਨਾ ਜੀ ਕਰੋ, ਐ ਤਾਂ ਜਿਹੜੀ ਮੈਂ ਐਵੇਂ ਲਿਸਟ ਬਣਾ ਕੇ ਸਾਰੀ ਬੈਠਾ। ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਸਤਰਾਮ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਬਾਬਾ ਬਕਾਲਾ, ਬਾਬਾ ਖੜਕ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਬਜਵਾੜਾ। ਕਵਾਂਗੇ ਸਿੰਘ ਸਾਹਿਬਾਨ ਨੂੰ ਦੇ ਲੈਣ ਦਿਓ ਦਸਤਾਰਾਂ। ਉਸ ਤੋਂ ਬਾਅਦ ਹਾਂਜੀ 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 ਬਾਬਾ ਜੀ। ਬਾਬਾ ਜੋਗਾ ਸਿੰਘ ਤੋਂ ਬਾਅਦ ਪਹਿਲਾਂ ਬਾਬਾ ਜੀ। ਆ ਕਰ ਲੈ ਸਿੰਘ ਸਾਹਿਬ ਜੀ ਕਰਦੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਬਲਬੀਰ ਸਿੰਘ ਜੀ, ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ, ਬਾਬਾ ਅਵਤਾਰ ਸਿੰਘ ਜੀ ਮੁਖੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ, ਬਾਬਾ ਗੁਰਦੇਵ ਸਿੰਘ ਜੀ ਮੁਖੀ ਤਰਨਾ ਦਲ। ਇਹਨਾਂ ਦੇ ਨਾਲ ਹਾਂਜੀ ਹਾਂਜੀ, ਕਰੀ ਚੱਲੋ ਨਾ, ਉੱਥੇ ਜਾਓ ਉੱਪਰ। ਬਾਬਾ ਨਾਗਰ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਨਿਹਾਲ ਸਿੰਘ ਜੀ ਵੱਲੋਂ। ਬਾਬਾ ਨਾਗਰ ਸਿੰਘ ਜੀ, ਉਹ ਕਹਿਤਾ ਨਾਂ ਲੈ ਬਾਬਾ ਨਿਹਾਲ ਸਿੰਘ ਜੀ ਵੱਲੋਂ। ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ, ਬਾਬਾ ਕਾਲਾ ਸਿੰਘ ਜੀ ਨਾਨਕਸਰ ਕਲੇਰਾ ਤੋਂ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਮਹਿੰਦਰ। ਇੱਕ ਮਿੰਟ ਜੀ ਭਾਈ ਸਾਹਿਬ, ਐ ਨਾ ਜੀ ਕਰੋ, ਐ ਤਾਂ ਜਿਹੜੀ ਮੈਂ ਐਵੇਂ ਲਿਸਟ ਬਣਾ ਕੇ ਸਾਰੀ ਬੈਠਾ। ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਸਤਰਾਮ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਬਾਬਾ ਬਕਾਲਾ, ਬਾਬਾ ਖੜਕ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਬਜਵਾੜਾ।